AAPKI AWAJ, समाचार आप तक।
ਪੰਜਾਬ ਸਰਕਾਰ ਦੁਆਰਾ ਸ਼ਰਧਾਲੂਆਂ ਲਈ ਸ਼ੁਰੂ ਕੀਤੀ ਗਈ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਦੇ ਤਹਿਤ ਅੱਜ ਹਲਕਾ ਡੇਰਾਬੱਸੀ ਤੋਂ ਸ਼੍ਰੀ ਅਨੰਦਪੁਰ ਸਾਹਿਬ, ਮਾਤਾ ਨੈਣਾ ਦੇਵੀ, ਮਾਤਾ ਚਿੰਤਪੁਰਨੀ, ਮਾਤਾ ਜਵਾਲਾ ਜੀ ਵਿਖੇ ਦਰਸ਼ਨ ਕਰਨ ਲਈ ਸ਼ਰਧਾਲੂਆਂ ਦੀ ਇੱਕ ਬੱਸ ਨੂੰ ਹਲਕਾ ਵਿਧਾਇਕ ਡੇਰਾਬੱਸੀ ਸਰਦਾਰ ਕੁਲਜੀਤ ਸਿੰਘ ਰੰਧਾਵਾ ਜੀ ਨੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਹੈ। ਇਸ ਮੌਕੇ ਐਸਡੀਐਮ ਡੇਰਾਬੱਸੀ ਹਿਮਾਂਸ਼ੂ ਗੁਪਤਾ, ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਤੇ ਆਮ ਆਦਮੀ ਪਾਰਟੀ ਟੀਮ ਮੌਜੂਦ ਰਹੀ ਹੈ।
ਅੱਜ ਮੇਰੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੇ ਪੰਜਾਬ ਦੇ ਵਿੱਚ, ਸਾਰੇ ਪੰਜਾਬ 'ਚ ਜਿਹੜੀ ਸਾਡੇ ਬਜ਼ੁਰਗਾਂ ਲਈ, ਸਾਡੇ ਅਲੱਗ-ਅਲੱਗ ਧਰਮਾਂ ਦੇ ਮੰਨਣ ਵਾਲੇ ਲੋਕ, ਭਾਵੇਂ ਕੋਈ ਗੁਰਦੁਆਰਾ ਸਾਹਿਬ ਨੂੰ ਮੰਨਦਾ ਹੈ, ਭਾਵੇਂ ਮਸਜਿਦ, ਭਾਵੇਂ ਮੰਦਰ, ਅੱਜ ਜਿਵੇਂ ਕਿ ਅੱਜ ਦੀ ਜਿਹੜੀ ਬੱਸ ਸਾਡੀ ਜਾ ਰਹੀ ਹੈ, ਇਹ ਪ੍ਰਧਾਨ ਮੰਤਰੀ ਦੀ ਯੋਜਨਾ ਨਹੀਂ, ਇਹ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਯੋਜਨਾ ਹੈ। ਇਹ ਮੁੱਖ ਮੰਤਰੀ ਸਾਹਿਬ ਦੀ ਲੰਬੀ ਸੋਚ ਦਾ ਨਤੀਜਾ ਹੈ ਕਿ ਆਮ ਤੌਰ ਤੇ ਕੀ ਹੁੰਦਾ ਸੀਗਾ ਕਿ ਅੱਜ ਤੋਂ ਪਹਿਲਾਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹੀਆਂ, ਲੇਕਿਨ ਕਦੀ ਵੀ ਪਿੰਡਾਂ ਦੇ ਵਿੱਚੋਂ ਬਜ਼ੁਰਗਾਂ ਨੂੰ ਮੰਦਰ, ਗੁਰਦੁਆਰਾ, ਮਸਜਿਦ ਦਰਸ਼ਨ ਕਰਨ ਦਾ ਕਦੀ ਮੌਕਾ ਨਹੀਂ ਮਿਲਿਆ। ਇਹ ਭਗਵੰਤ ਮਾਨ ਜੀ ਦੀ ਸਾਡੀ ਲੰਬੀ ਸੋਚ ਦਾ ਨਤੀਜਾ। ਅੱਜ ਜਿਹੜੀ ਡੇਰਾਬੱਸੀ ਤੋਂ ਨੈਣਾ ਦੇਵੀ, ਅਨੰਦਪੁਰ ਸਾਹਿਬ, ਚਿੰਤਪੁਰਨੀ ਦੇਵੀ, ਜਵਾਲਾ ਜੀ, ਇਹ ਸਾਰੇ ਮੰਦਰ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਲਈ ਜਾ ਰਹੇ ਆ। ਇਹ ਸਾਰਾ ਉਪਰਾਲਾ ਮੁੱਖ ਮੰਤਰੀ ਸਾਹਿਬ ਵੱਲੋਂ ਕੀਤਾ ਗਿਆ ਔਰ ਪੰਜਾਬ ਦੇ ਲੋਕਾਂ ਨੇ ਇਹਨੂੰ ਬਹੁਤ ਸ਼ਲਾਘਾ ਵੀ ਕੀਤੀ ਹੈ। ਅੱਜ ਉਹ ਬਜ਼ੁਰਗਾਂ ਨੇ ਵੀ ਜਾ ਕੇ ਇਹ ਗੁਰਦੁਆਰੇ ਤੇ ਮੰਦਰਾਂ ਦੇ ਦਰਸ਼ਨ ਕਰਨੇ ਨੇ, ਜਿਨ੍ਹਾਂ ਦੇ ਸ਼ਾਇਦ ਘਰ ਦੇ ਵਿੱਚ ਹੋ ਸਕਦਾ ਕਿ ਬੱਚੇ ਪੂਰਾ ਸਾਥ ਨਾ ਦਿੰਦੇ ਹੋਣ ਜਾਂ ਬੱਚੇ ਲੈ ਕੇ ਉਹਨਾਂ ਨੂੰ ਨਹੀਂ ਗਏ ਜਾਂ ਕਿਸ ਘਰ 'ਚ ਕਿਸੇ ਦਾ ਬੱਚਾ ਹੈ ਨਹੀਂ। ਅੱਜ ਉਹ ਲੋਕਾਂ ਨੇ ਵੀ ਇੱਕ ਪੰਜਾਬ ਦੀ ਇਸ ਜਿਹੜੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਇਹ ਉਪਰਾਲਾ ਕੀਤਾ, ਜਿਹੜੀ ਆ ਜਿਹੜੇ ਦਰਸ਼ਨ ਮੰਦਰ ਮਸਜਿਦ ਕਰਾਉਣ ਦੇ ਆ, ਇਹ ਉਪਰਾਲੇ ਦੀ ਸ਼ਲਾਘਾ ਪੰਜਾਬ ਸਾਰੇ 'ਚ ਵਾਹਵਾ ਹੋਈ ਹੈ। ਔਰ ਮੈਂ ਡੇਰਾਬੱਸੀ ਵੱਲੋਂ ਸੀਐਮ ਸਾਹਿਬ ਦਾ ਧੰਨਵਾਦ ਕਰਦਾ ਕਿ ਜਿਹੜਾ ਸਾਡੀ ਯਾਤਰਾ ਦਾ, ਬੱਸ ਦਾ ਜਿਹੜਾ ਤੁਸੀਂ ਸੇਵਾ ਦਾ ਇੱਥੇ ਮੌਕਾ ਡੇਰਾਬੱਸੀ ਹਲਕੇ ਦੇ ਲੋਕਾਂ ਨੂੰ ਦਿੱਤਾ, ਅਸੀਂ ਦਿਲੀ ਤੌਰ ਤੇ ਤੁਹਾਡੇ ਧੰਨਵਾਦੀ।
ਰੰਧਾਵਾ ਸਾਹਿਬ, ਹੋਰ ਕਿੰਨੀਆਂ ਬੱਸਾਂ ਜਾਣੀਆਂ ਜੀ ਇਸ ਇਲਾਕੇ 'ਚੋਂ?
ਸਾਡੇ ਹਲਕੇ 'ਚ ਤਕਰੀਬਨ 11 ਬੱਸਾਂ ਤਕਰੀਬਨ ਸਾਨੂੰ ਉਮੀਦ ਹੈ ਇੰਨੀਆਂ ਕੁ ਮਿਲਣਗੀਆਂ। ਇਹਦੇ ਬਾਰੇ ਐਸਡੀਐਮ ਸਾਹਿਬ ਨੂੰ ਜ਼ਿਆਦਾ ਜਾਣਕਾਰੀ ਹੋਏਗੀ।
ਇਸ ਤੋਂ ਇਲਾਵਾ ਲਾਲੜੂ ਵਗੈਰਾ ਤੋਂ ਵੀ ਜਾਣਗੀਆਂ ਜੀ?
ਲਾਲੜੂ, ਹੰਡੇਸਰਾ, ਸਾਰੇ ਸਰਕਲ 'ਚੋਂ ਹੀ ਬੱਸਾਂ ਜਾਣਗੀਆਂ ਜੀ।
ਠੀਕ ਹੈ।
ਇਹ ਬੱਸਾਂ ਦਾ ਕੋਈ ਪੋਲੀਟੀਕਲ ਮੋਟਿਵ ਨਹੀਂ। ਇਹ ਬੱਸਾਂ ਦੇ ਵਿੱਚ ਕੋਈ ਆਦਮੀ ਵੀ, ਸਾਡੀ ਮਾਤਾ, ਭੈਣ, ਬਜ਼ੁਰਗ ਜਿਹੜਾ ਵੀ ਜਾਣਾ ਜਾ ਸਕਦਾ, ਜਾ ਸਕਦਾ, ਦਰਸ਼ਨ ਕਰ ਸਕਦਾ।
ਕਦੋਂ ਜਾਣਗੀਆਂ, ਮਤਲਬ ਅਗਲਾ ਕੋਈ ਸ਼ਡਿਊਲ ਹੈ?
ਬਸ ਹਫਤੇ ਹਫਤੇ ਦੇ ਸ਼ਡਿਊਲ ਤੋਂ 10 ਦਿਨ ਬਾਅਦ ਉੱਪਰੋਂ ਸਾਨੂੰ ਸ਼ਡਿਊਲ ਆ ਜਾਂਦਾ, ਉਸ ਹਿਸਾਬ ਨਾਲ ਇੱਕ ਦਿਨ ਪਹਿਲਾਂ ਅਸੀਂ ਸਾਰੇ ਉਸ ਏਰੀਆ ਨੂੰ ਮੈਸੇਜ ਕਰਾਂਗੇ। ਅਗਲੀ ਬੱਸ ਜਿਹੜੀ ਹੈ ਲਾਲੜੂ ਹੰਡੇਸਰਾ ਤੋਂ ਜਾਏਗੀ।
ਤੇ ਇਹਨਾਂ ਸਵਾਰੀਆਂ ਦਾ ਜਿਹੜੀ ਜਾ ਰਹੀਆਂ ਦਰਸ਼ਨ, ਇਹਨਾਂ ਦੇ ਖਾਣ ਪੀਣ ਦਾ ਇੰਤਜ਼ਾਮ ਕਿਸ ਤਰ੍ਹਾਂ ਹੋਇਆ?
ਸਰਕਾਰ ਵੱਲੋਂ ਰਹਿਣਾ, ਖਾਣਾ ਪੀਣਾ ਸਭ ਫ੍ਰੀ। ਕੱਲ੍ਹ ਸ਼ਾਮ ਤੱਕ ਜਦੋਂ ਬੱਸ ਵਾਪਸ ਆਏਗੀ, ਉਦੋਂ ਤੱਕ ਸਾਰਾ ਪੰਜਾਬ ਸਰਕਾਰ ਨੇ ਦੇਣਾ।
ਕੋਈ ਦਵਾਈ ਵਗੈਰਾ ਦਾ ਵੀ ਹੈ ਜੀ ਕੋਈ ਰਸਤੇ 'ਚ ਕਿਸੇ ਬੰਦੇ ਨੂੰ ਕਿਸੇ?
ਸਾਰਾ ਇੰਤਜ਼ਾਮ ਹੋਏਗਾ। ਇੱਥੋਂ ਬੱਸ ਚੱਲਣ ਤੋਂ ਪਹਿਲਾਂ ਚੈੱਕਅਪ ਕਰਕੇ ਭੇਜ ਰਹੇ ਹਾਂ, ਉਸ ਤੋਂ ਬਾਅਦ ਅੱਗੇ ਜਾ ਕੇ ਵੀ ਚੈੱਕਅਪ ਹੋਣਾ, ਲੇਕਿਨ ਆਉਂਦਿਆਂ ਤੱਕ ਸਰਕਾਰ ਦੀ ਪੂਰੀ ਜ਼ਿੰਮੇਵਾਰੀ ਇਸ ਗੱਲ ਦੀ ਹੈ ਕਿ ਸਰਕਾਰ ਜੇ ਬਜ਼ੁਰਗਾਂ ਨੂੰ ਦਰਸ਼ਨ ਕਰਾਉਣ ਵਾਸਤੇ ਤਤਪਰ ਹੈ ਤਾਂ ਉਹਨਾਂ ਦੀ ਜਾਨ ਮਾਲ ਦੀ ਰਾਖੀ ਵੀ ਪੰਜਾਬ ਸਰਕਾਰ ਵੱਲੋਂ।
ਅੱਛਾ ਜੀ।